ਕਿ ਜਦੋਂ ਸਰਦਾਰਨੀ ਬਾਦਲ ਗੁਜਰੇ, ਜਦੋਂ ਉਹਨਾਂ ਦਾ ਸੰਸਕਾਰ ਸੀਗਾ, ਤੇ ਉਹਦੀ ਰੋਟੀ ਸਾਰੀ ਐਸਜੀਪੀਸੀ, ਭੋਗ ਤੇ ਉਹਦੀ ਰੋਟੀ ਸਾਰਾ ਖਾਣਾ ਐਸਜੀਪੀਸੀ ਨੇ ਭੇਜਿਆ। ਸਰ, ਮਾਂ ਦੇ ਭੋਗ ਤੇ ਰੋਟੀ ਖਵਾ ਨਹੀਂ ਸਕਦੇ, ਐਵੇਂ 50-50 ਦੀਆਂ ਥੱਦੀਆਂ ਦਿਖਾਈ ਜਾਂਦੇ। ਜੋ ਬਿਆਨ ਵੇਖੋ ਕਿਹੜੇ ਦੇਣ ਡੇ, ਸਾਡੀ ਸਰਕਾਰ ਬਣ ਜੂ ਤੇ ਕਹਿੰਦਾ ਅਸੀਂ ਚਾਰ ਸਵੇਰੇ ਉਹ ਪਤਾ ਨਹੀਂ ਕਿਹੜਾ ਕਹਿੰਦਾ ਲੈਂਟਰ ਪਾ ਦਿਆਂਗੇ ਦਵਾਂ ਦੇ ਬਾਅਦ। 25 ਸਾਲ ਕੰਕਰੀਟ, ਤੇਰੇ ਭਾਪੇ ਦੀ ਸਰਕਾਰ ਰਹੀ 25 ਸਾਲ, ਪੰਜ ਵਾਰ ਤੇਰਾ ਪਿਓ ਮੁੱਖ ਮੰਤਰੀ ਰਿਹਾ ਯਾਰ, ਕਿੱਦਾਂ ਦੀਆਂ ਗੱਲਾਂ ਕਰਦਾ ਤੂੰ?
Dhaliwal ਸਾਹਿਬ, ਇਸੇ ਵਿੱਚ ਹੀ ਹਰ ਕੋਈ ਜਿਵੇਂ ਸੇਵਾ ਲਈ ਨਿਕਲਿਆ, ਚਾਹੇ ਆਮ ਇਨਸਾਨ ਹੋਵੇ ਜਾਂ ਲੀਡਰ ਹੋਵੇ। Sukhbir Badal ਨੇ ਵੀ ਸੇਵਾ ਕੀਤੀ, ਬੜੀ ਚਰਚਾ ਦੇ ਵਿੱਚ ਵੀ ਆਏ, ਫਿਰ ਅਖੀਰ 'ਚ ਇਲਜ਼ਾਮ ਲੱਗ ਗਿਆ ਤਾਂ ਗੋਲਕ ਦੇ ਪੈਸੇ ਸੀਗੇ। ਕਿਵੇਂ ਵੇਖ ਰਹੇ ਹੋ? ਅਕਾਲੀ ਦਲ ਹਟ ਗਿਆ ਹੁਣ?
ਹਟ ਗਿਆ, ਹਟ ਗਿਆ ਨਾ ਸੁਖਬੀਰ, ਜਿੱਦਾਂ ਅਗਲਿਆਂ ਨੇ ਦੋਸ਼ ਲਾਤਾ ਵੀ ਗੋਲਕ ਦੇ ਪੈਸੇ ਵੰਡਦਾ ਫਿਰਦਾ। ਅਜਨਾਲੇ 5 ਮਿੰਟ ਆਇਆ ਜੇ ਅਜਨਾਲੇ ਦੇ ਲਾਗੇ ਗੁੱਜਰਪੁਰਾ ਪਿੰਡ, ਉੱਥੇ 5 ਮਿੰਟ ਆਇਆ, ਗੱਡੀ 'ਚ ਖਲੋ ਕੇ ਵੇਖ ਕੇ ਚਲਾ ਗਿਆ, ਅੱਗੇ ਨਹੀਂ ਆਇਆ।
ਜੀ।
ਸਦੋਂ ਹੁਣ ਉਹ ਚਾਰ ਕੁ ਦਿਨ ਉਹਨੇ ਉਹ 50-50 ਦੀਆਂ ਥੱਦੀਆਂ ਕੁਝ ਵੰਡੀਆਂ, ਉਹ ਦੂਜਿਆਂ ਦੇ ਰੌਲਾ ਪਾਤਾ ਵੀ ਇਹ ਤਾਂ ਐਸਜੀਪੀਸੀ ਦੇ ਪੈਸੇ ਆ। ਸੁਣਦੇ ਕਿ ਨਹੀਂ ਗੱਲ? ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਗੱਲ ਉਹਦਾ ਤੱਤੀ ਆ। ਜਿਹੜਾ ਬੰਦਾ, ਸੁਣੋ, ਪੰਜਾਬੀ ਆ ਜਿੰਨੇ ਮਰਜ਼ੀ ਕਮਜ਼ੋਰ ਪੰਜਾਬੀ ਖਲੋਤੇ ਆ ਸਾਰੇ, ਇਹ ਜਦੋਂ ਇਹਨਾਂ ਦੇ ਪਰਿਵਾਰ ਦਾ ਕੋਈ ਜੀਅ ਮਰ ਜਾਂਦਾ ਨਾ, ਆਪਣੇ ਘਰੋਂ ਦਾਲ ਫੁਲਕਾ ਬਣਾ ਕੇ ਖਵਾਉਂਦੇ।
ਜੀ,
ਸਰ, ਮੈਂ ਕੱਲ੍ਹ ਇੱਕ ਟੀਵੀ ਦੇ ਡਿਬੇਟ ਸੁਣ ਰਿਹਾ ਸੀਗਾ ਕਿ ਜਦੋਂ ਸਰਦਾਰਨੀ ਬਾਦਲ ਗੁਜਰੇ, ਜਦੋਂ ਉਹਨਾਂ ਦਾ ਸੰਸਕਾਰ ਸੀਗਾ, ਤੇ ਉਹਦੀ ਰੋਟੀ ਸਾਰੀ ਐਸਜੀਪੀਸੀ, ਭੋਗ ਤੇ ਉਹਦੀ ਰੋਟੀ ਸਾਰਾ ਖਾਣਾ ਐਸਜੀਪੀਸੀ ਨੇ ਭੇਜਿਆ। ਸਰ, ਮਾਂ ਦੇ ਭੋਗ ਤੇ ਰੋਟੀ ਖਵਾ ਨਹੀਂ ਸਕਦੇ, ਐਵੇਂ 50-50 ਦੀਆਂ ਥੱਦੀਆਂ ਦਿਖਾਈ ਜਾਂਦੇ। ਜੋ ਬਿਆਨ ਵੇਖੋ ਕਿਹੜੇ ਦੇਣ ਡੇ, ਸਾਡੀ ਸਰਕਾਰ ਬਣ ਜੂ ਤੇ ਕਹਿੰਦਾ ਅਸੀਂ ਚਾਰ ਸਵੇਰੇ ਉਹ ਪਤਾ ਨਹੀਂ ਕਿਹੜਾ ਕਹਿੰਦਾ ਲੈਂਟਰ ਪਾ ਦਿਆਂਗੇ ਦਵਾਂ ਦੇ ਬਾਅਦ। 25 ਸਾਲ ਕੰਕਰੀਟ, ਤੇਰੇ ਭਾਪੇ ਦੀ ਸਰਕਾਰ ਰਹੀ 25 ਸਾਲ, ਪੰਜ ਵਾਰ ਤੇਰਾ ਪਿਓ ਮੁੱਖ ਮੰਤਰੀ ਰਿਹਾ ਯਾਰ, ਕਿੱਦਾਂ ਦੀਆਂ ਗੱਲਾਂ ਕਰਦਾ ਤੂੰ? ਤੂੰ ਕੋਈ ਨਵਾਂ ਹੈ ਜਿਹੜਾ ਵਾਅਦਾ ਕਰਦਾ? ਪੰਜ ਵਾਰ ਮੁੱਖ ਮੰਤਰੀ ਸਰ, ਇੱਕ ਵਾਰ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਪੰਜਾਬ ਦੇ। ਕਿਹੜਾ ਕਿਤੇ ਇੱਟ ਲਾਈ ਦਿਖਾਉਂ ਜੀ, ਦਿਖਾਉਣ ਕਿੱਥੇ ਪਾਈ ਉਹਨਾਂ ਮਿੱਟੀ, ਆ ਕੇ ਦੱਸੇ ਸੁਖਬੀਰ ਵੀ ਇੱਥੇ ਮੇਰੇ ਬਾਪੂ ਨੇ ਮਿੱਟੀ ਪਾਈ। ਗੱਲਾਂ ਤਾਂ ਉਦਾਂ ਹੀ ਕੜਾਹ ਬਣਾਈ ਜਾਂਦੇ ਹੋ ਤੁਸੀਂ ਯਾਰ, ਗੱਲਾਂ ਦੇ ਕੜਾਹ ਨਾਲ ਸਰ ਨਹੀਂ ਸਰਦਾ। ਸੋਸ਼ਲ ਮੀਡੀਆ ਦਾ ਯੁੱਗ ਆ, ਲੋਕ ਹਰ ਚੀਜ਼ ਨੂੰ ਨੋਟ ਕਰ ਰਹੇ, ਲੋਕ ਹਰ ਚੀਜ਼ ਵੇਂਹਦੇ ਆ, ਕਿਹੜੀ ਪਾਰਟੀ ਕੀ ਕਰ ਰਹੀ ਹੈ, ਕਿਹੜਾ ਲੀਡਰ ਕੀ ਕਰ ਰਿਹਾ, ਕੀ ਕਹਿ ਰਿਹਾ। ਜਿਨ੍ਹਾਂ ਨੇ ਯਾਰ 75 ਸਾਲ ਰਾਜ ਕੀਤਾ, ਕਾਂਗਰਸ ਲੰਮੇ ਸਮੇਂ ਤੋਂ ਰਾਜ ਕਰ ਰਹੀ ਹੈ, ਇਹਨਾਂ ਤੇ ਕਾਹਦਾ ਯਕੀਨ ਕਰੀਏ ਜੀ? ਪੰਜਾਬ ਤੇ ਇਹਨਾਂ ਡੋਬਤਾ।
Dhaliwal ਸਾਹਿਬ, ਇਸੇ ਵਿੱਚ ਹੀ ਹਰ ਕੋਈ ਜਿਵੇਂ ਸੇਵਾ ਲਈ ਨਿਕਲਿਆ, ਚਾਹੇ ਆਮ ਇਨਸਾਨ ਹੋਵੇ ਜਾਂ ਲੀਡਰ ਹੋਵੇ। Sukhbir Badal ਨੇ ਵੀ ਸੇਵਾ ਕੀਤੀ, ਬੜੀ ਚਰਚਾ ਦੇ ਵਿੱਚ ਵੀ ਆਏ, ਫਿਰ ਅਖੀਰ 'ਚ ਇਲਜ਼ਾਮ ਲੱਗ ਗਿਆ ਤਾਂ ਗੋਲਕ ਦੇ ਪੈਸੇ ਸੀਗੇ। ਕਿਵੇਂ ਵੇਖ ਰਹੇ ਹੋ? ਅਕਾਲੀ ਦਲ ਹਟ ਗਿਆ ਹੁਣ?
ਹਟ ਗਿਆ, ਹਟ ਗਿਆ ਨਾ ਸੁਖਬੀਰ, ਜਿੱਦਾਂ ਅਗਲਿਆਂ ਨੇ ਦੋਸ਼ ਲਾਤਾ ਵੀ ਗੋਲਕ ਦੇ ਪੈਸੇ ਵੰਡਦਾ ਫਿਰਦਾ। ਅਜਨਾਲੇ 5 ਮਿੰਟ ਆਇਆ ਜੇ ਅਜਨਾਲੇ ਦੇ ਲਾਗੇ ਗੁੱਜਰਪੁਰਾ ਪਿੰਡ, ਉੱਥੇ 5 ਮਿੰਟ ਆਇਆ, ਗੱਡੀ 'ਚ ਖਲੋ ਕੇ ਵੇਖ ਕੇ ਚਲਾ ਗਿਆ, ਅੱਗੇ ਨਹੀਂ ਆਇਆ।
ਜੀ।
ਸਦੋਂ ਹੁਣ ਉਹ ਚਾਰ ਕੁ ਦਿਨ ਉਹਨੇ ਉਹ 50-50 ਦੀਆਂ ਥੱਦੀਆਂ ਕੁਝ ਵੰਡੀਆਂ, ਉਹ ਦੂਜਿਆਂ ਦੇ ਰੌਲਾ ਪਾਤਾ ਵੀ ਇਹ ਤਾਂ ਐਸਜੀਪੀਸੀ ਦੇ ਪੈਸੇ ਆ। ਸੁਣਦੇ ਕਿ ਨਹੀਂ ਗੱਲ? ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਗੱਲ ਉਹਦਾ ਤੱਤੀ ਆ।
ਜਿਹੜਾ ਬੰਦਾ, ਸੁਣੋ, ਪੰਜਾਬੀ ਆ ਜਿੰਨੇ ਮਰਜ਼ੀ ਕਮਜ਼ੋਰ ਪੰਜਾਬੀ ਖਲੋਤੇ ਆ ਸਾਰੇ, ਇਹ ਜਦੋਂ ਇਹਨਾਂ ਦੇ ਪਰਿਵਾਰ ਦਾ ਕੋਈ ਜੀਅ ਮਰ ਜਾਂਦਾ ਨਾ, ਆਪਣੇ ਘਰੋਂ ਦਾਲ ਫੁਲਕਾ ਬਣਾ ਕੇ ਖਵਾਉਂਦੇ।
ਜੀ,
ਸਰ, ਮੈਂ ਕੱਲ੍ਹ ਇੱਕ ਟੀਵੀ ਤੇ ਡਿਬੇਟ ਸੁਣ ਰਿਹਾ ਸੀਗਾ ਕਿ ਜਦੋਂ ਸਰਦਾਰਨੀ ਬਾਦਲ ਗੁਜਰੇ, ਜਦੋਂ ਉਹਨਾਂ ਦਾ ਸੰਸਕਾਰ ਸੀਗਾ, ਤੇ ਉਹਦੀ ਰੋਟੀ ਸਾਰੀ ਐਸਜੀਪੀਸੀ ਭੋਗ ਤੇ ਉਹਦੀ ਰੋਟੀ।